ਨਸ਼ਾ ਕਰਨ ਲੱਗ ਗਿਆ ਸੀ, ਕਰਜ਼ੇ ਦਾ ਮਾਰਾ ਸੀ, ਗਰੀਬੀ ਸੀ ਵਾਲੀ ਜ਼ਿਆਦਾ।
ਮਤਲਬ ਮਾਂ ਕੋਲੇ ਫੋਟੋ ਹੀ ਰਹੀ ਗਈ।
ਫੁੱਟ ਹੀ ਰਹਿ ਗਈ। ਉਹਦੇ ਵਿਜੋਗ ਚ ਉਹਦਾ ਦਾ ਪਿਓ ਵੀ ਮੰਜੇ ਤੇ ਬਹਿ ਗਿਆ ਜੀ, ਅੰਨਾ ਹੋਇਆ ਬੈਠਾ, ਨਾ ਸੁਣਦਾ ਨਾ ਦੀਦਾ। ਅੱਠ ਸਾਲ ਹੋ ਗਏ ਮੰਜੇ ਤੇ ਬੈਠੇ ਨੂੰ, ਕੋਈ ਕਮਾਉਣ ਵਾਲਾ ਨਹੀਂ ਕਰੇ।
ਦੁਖੀ ਆ ਵੀ ਮੌਤ ਹੀ ਦੇ ਦੇ।
ਅੰਤ ਦੀ ਦੁਖੀ ਆ ਪੁੱਤ ਇਹ, ਅੰਤ ਦੀ ਦੁਖੀ ਆ। ਮੈਂ ਕਿ ਇਹ ਜਦੋਂ ਨੂੰਹ ਵੀ ਕਮਲੀ ਹੋ ਗਈ, ਪੁੱਤ ਵੀ ਮੁੱਕ ਗਿਆ, ਉਹਦੇ ਬੱਚ- ਬੱਚਿਆਂ ਦਾ ਕੌਣ ਬਾਲੀ ਵਾਰਸ ਆ ਜੀ? ਐਡੇ ਐਡੇ ਪੁੱਤ ਜਰਨੇ ਸੌਖੇ ਨਹੀਂ ਪਏਗੇ, ਬਹੁਤ ਔਖੇ ਨੇ ਐਡੇ ਐਡੇ ਗੱਭਰੂ ਜਵਾਨ ਜਰਨੇ।
ਪੁੱਤ ਵੀ ਸੱਤ ਸੱਟ ਗਿਆ, ਵੀਹ ਸਾਲ ਦਾ ਸੀ ਜੀ। ਹਾਂਜੀ, ਨਸ਼ਾ ਗੁੜ ਵਾਂਗੂ ਮਿਲਦਾ ਵਾਧੂ ਜੀ।
ਅੱਜ ਵੀ ਮਿਲਦਾ?
ਅੱਜ ਵੀ ਮਿਲਦਾ ਜੀ। ਪੱਥਰੀ ਜੀ ਦਿਲ। ਜਦੋਂ ਸਾਡੀ ਮੌਤ ਹੋ ਗਈ, ਸਾਨੂੰ ਵੀ ਕੌਣ ਚੱਕੂਗਾ, ਕੌਣ ਮੋਢਾ ਲਾਊਗਾ?
ਸਾਰਾ ਕੁਝ ਉੱਜੜ ਗਿਆ।
ਸਾਰਾ ਕੁਝ ਉੱਜੜ ਗਿਆ।
ਘਰੇ ਕੋਈ ਵੀ ਨਹੀਂ, ਚਾਰ ਮੌਤਾਂ ਹੋਈਆਂ ਵੀ।
ਘਰੇ ਤੁਸੀਂ ਇਕੱਲੇ ਹੋ?
ਬਸ ਇੱਕ ਬਹੂ ਰੰਡੀ ਆ।
ਚਿੱਟਾ ਪੀਂਦਾ ਸੀ ਵੀਰੇ ਨੇ, ਸ਼ਰਾਬ ਪੀਂਦਾ ਸੀ। ਕਰ ਹੂੰ, ਕਰਜ਼ੇ ਦਾ ਕਾਰਨ ਮਰ ਗਿਆ ਮੇਰੇ ਕੋਲ।
ਚਿੱਟਾ ਹੀ ਪੀਂਦਾ?
ਨਸ਼ਾ ਨਸ਼ਾ ਤਾਂ ਵਾਧੂ ਮਿਲਦਾ, ਵਾਧੂ ਮਿਲਦਾ ਨਸ਼ਾ, ਵਾਧੂ ਮਿਲਦਾ।
ਕੋਈ ਰੋਕ ਟੋਕ ਨਹੀਂ।
ਘਰ ਵਾਲਾ ਮੇਰੇ ਗਲ ਫੜਾਹਾ ਲੈ ਕੇ ਮੁੱਕ ਗਏ। ਹੁਣ ਮੈਂ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰਦੀ ਆ, ਜ਼ਿਮੀਂਦਾਰਾਂ ਦਾ ਝਾੜੂ ਪੋਚਾ, ਕਦੇ ਕਿਸੇ ਦਾ ਗੋਹਾ ਸਿੱਟਤਾ, ਐਦਾਂ ਕੰਮ ਕਰਦੀ ਆ।
ਵੀਹ ਸਾਲ ਹੋ ਗਏ ਜੀ ਮੁੱਕਿਆਂ ਨੂੰ।
ਵੀਹ ਸਾਲ ਕਰਜ਼ੇ ਕਰਕੇ?
ਹਾਂ, ਕਰਜ਼ੇ ਕਰਕੇ ਗੋਲੀ ਖਾ ਗਿਆ ਜੀ, ਕਣਕ ਵਾਲੀ, ਖੁਦਕੁਸ਼ੀ ਕਰ ਲਈ ਸੀ।
ਚੰਡੀਗੜ੍ਹ ਵਿਖੇ ਕਿਸਾਨ ਜਥੇਬੰਦੀਆਂ ਪਹੁੰਚੀਆਂ ਤਾਂ ਨਾਲ ਹੀ ਉਹ ਮਾਵਾਂ ਵੀ ਪਹੁੰਚੀਆਂ ਜਿਨ੍ਹਾਂ ਨੇ ਆਪਣੇ ਪੁੱਤ ਚਿੱਟੇ ਨਾਲ ਗਵਾਏ ਆ, ਆਪਣੇ ਉਹ ਅ, ਭੈਣਾਂ ਪਹੁੰਚੀਆਂ ਜਿਨ੍ਹਾਂ ਨੇ ਆਪਣੇ ਸੁਹਾਗ ਖੁਦਕੁਸ਼ੀਆਂ ਦੇ ਵਿੱਚ, ਚਿੱਟੇ ਦੇ ਵਿੱਚ ਗਵਾਏ ਆ। ਸਾਡੇ ਨਾਲ ਇੱਕ ਮਾਤਾ ਹੈ, ਉਹਨਾਂ ਦੇ ਹੱਥ 'ਚ ਫੋਟੋ ਫੜੀ ਹੋਈ ਹੈ। ਮਾਤਾ, ਇਹ ਕਿਹਨਾਂ ਦੀ ਫੋਟੋ ਹੈ?
ਪੋਤਾ ਜੀ।
ਪੋਤਾ ਸੀ?
ਪੋਤਾ, ਪੁੱਤ।
ਪੁੱਤ ਸੀ। ਕੀ ਗੱਲ ਹੋ ਗਈ ਸੀ?
ਹਾਂਜੀ, ਇਹ ਬਾਹਰ ਤੋਂ ਰਿਹਾ ਸੀ ਜੀ, ਉੱਥੋਂ ਠੱਗੀ ਵੱਜ ਗਈ ਸੀਗੀ, ਕਰਜ਼ਾ ਹੋ ਗਿਆ ਬਾਲਾ ਸਿਰ, ਆ ਕੇ ਦਾਰੂ ਪੀਣ ਲੱਗ ਗਿਆ ਬਿਮਾਰ। ਉਹਦਾ ਕਾਰਨ, ਕਰਜ਼ੇ ਦੇ ਕਾਰਨ ਫਿਰ ਦਾਰੂ ਦੇ ਵਿੱਚ ਬਾਹਲਾ ਜ਼ਿਆਦਾ ਹੋ ਗਿਆ ਤੇ ਫਿਰ ਅਸੀਂ ਦਾਖਲ ਕਰਵਾਤਾ। ਦਾਖਲ ਕਰਵਾਏ ਤਾਂ ਉੱਥੇ ਪੋਲੋ ਹਸਪਤਾਲ 'ਚ ਅੱਠ ਲੱਖ ਰੁਪਈਆ ਲੈ ਕੇ ਉਹਨਾਂ ਨੇ ਘਰੇ ਤੋਂ। ਹਾਂਜੀ।
ਕਰਜ਼ੇ ਨੇ ਪੁੱਤ?
ਨਸ਼ਾ ਨਸ਼ਾ ਬਾਹਲਾ ਜ਼ਿਆਦਾ ਖਾਣ ਨਸ਼ਾ ਕਰਨ ਨਸ਼ਾ ਕਰਨ ਲੱਗ ਗਿਆ ਸੀ, ਕਰਜ਼ੇ ਦਾ ਮਾਰਾ ਸੀ, ਗਰੀਬੀ ਸੀ ਵਾਲੀ ਜ਼ਿਆਦਾ।
ਨਸ਼ਾ ਵਾਲਾ।
ਹਾਂਜੀ।
ਹੁਣ ਮਾਂ ਨੂੰ, ਮਤਲਬ ਮਾਂ ਕੋਲੇ ਫੋਟੋ ਹੀ ਰਹਿ ਗਈ ਇਕੱਲੀ।
ਫੁੱਟ ਹੀ ਰਹਿ ਗਈ। ਬੱਚੇ ਆ ਜੀ ਦੋ ਇਹਦੇ, ਇੱਕ ਗੁੱਡੀ ਆ, ਇੱਕ ਕਾਕਾ ਗਾ। ਗੁੱਡੀ ਚਾਰ ਸਾਲ ਦੀ ਸੀ ਤੇ ਜਦੋਂ ਮੁੱਕਿਆ ਤੇ ਗੁ- ਕਾਕਾ ਸੀਗਾ ਦੋ ਸਾਲ ਦਾ, ਉਹਦੀ ਬਾਈ। ਹਾਂਜੀ। ਸੱਸ ਨੂੰ ਬਸ ਐਂ ਗੁਜ਼ਾਰਾ ਕਰੀ ਜਾਂਦੇ।
ਕਿਤੇ ਤਾਂ ਪੁੱਤ ਦਾ ਅੱਜ ਹੌਸਲਾ ਹੋਣਾ ਸੀ, ਕਿਤੇ ਅੱਜ ਪੁੱਤ ਦਾ ਉਹਦੇ ਬੱਚਿਆਂ ਨੂੰ ਵੀ ਮਤਲਬ ਆਪ
ਹਾਂਜੀ, ਉਹਦੇ ਵਿਜੋਗ ਚ ਉਹਦਾ ਤਾਂ ਪਿਓ ਵੀ ਮੰਜੇ ਤੇ ਬਹਿ ਗਿਆ ਜੀ, ਅੰਨਾ ਹੋਇਆ ਬੈਠਾ, ਨਾ ਸੁਣਦਾ ਨਾ ਦੀਦਾ ਗਾ। ਅੱਠ ਸਾਲ ਹੋ ਗਏ ਮੰਜੇ ਤੇ ਬੈਠੇ ਨੂੰ, ਕੋਈ ਕਮਾਉਣ ਵਾਲਾ ਨਹੀਂ ਕਰ। ਬੱਚੇ ਪੜ੍ਹਨਾ ਭਾਲਦੇ ਆ, ਪੜ੍ਹਨ ਦੀ ਗੁੰਜਾਇਸ਼।
ਕਿਹੜਾ ਪਿੰਡ ਆ ਬੇਬੇ?
ਹਿੰਮਤਪੁਰਾ ਜੀ, ਮੋਗਾ ਜ਼ਿਲ੍ਹਾ। ਹਾਂਜੀ।
ਕਿੰਨੀ ਉਮਰ ਸੀ ਮਾਂ ਜਦੋਂ?
ਸੈਂਤੀ ਸਾਲ ਦੀ ਉਮਰ ਸੀ ਜੀ।
ਕਿਸੇ ਸਰਕਾਰ ਨੇ ਬਾਂਹ ਫੜੀ, ਕਿਸੇ ਨੇ ਬਾਂਹ?
ਕਿਸੇ ਨੇ ਨਹੀਂ ਫੜੀ ਜੀ, ਨਾ ਕਿਸੇ ਪਿੰਡ ਦੇ ਨੇ ਨਾ ਬਗਾਨੇ ਨੇ, ਕਿਸੇ ਨੇ ਪਤਾ ਨਹੀਂ ਲਿਆ। ਹਾਂਜੀ, ਹੁਣ ਬੱਚੇ ਫਿਰਦੇ ਆ, ਬੱਚਿਆਂ ਦਾ ਨਹੀਂ ਕਿਸੇ ਨੇ ਪਤਾ ਲਿਆ।
ਉਹਨਾਂ ਦੀ ਵੀ
ਨਾ ਕੋਈ ਹੱਲ ਨਹੀਂ। ਹਾਂਜੀ।
ਤੁਹਾਡੇ ਤੇ ਤਾਂ
ਪੈਲੀ ਸੀ ਜਿਹੜੀ ਜੀ, ਉਹ ਦਿੱਤੀ ਗਈ।
ਪੈਲੀ
ਪੈਲੀ ਦਿੱਤੀ ਗਈ ਜੀ ਉਹਦੇ। ਹਾਂਜੀ।
ਯਾਨੀ ਕਿ ਤੁਹਾਡੇ ਤੇ ਤਾਂ ਦੁੱਗਣਾ ਬੋਝ ਹੋ ਗਿਆ, ਪੁੱਤ ਵੀ ਚਲਿਆ ਗਿਆ, ਅੱਗਾ ਬੱਚਿਆਂ ਦਾ ਵੀ ਭਾਰ ਆ ਗਿਆ ਤੇ ਉੱਤੋਂ ਪਤੀ ਜਿਹੜਾ ਤੁਸੀਂ ਕਹਿੰਦੇ ਮੰਜੇ ਤੇ।
ਹਾਂਜੀ।
ਤੁਹਾਡੇ ਮਾਤਾ?
ਬੇਟਾ ਜੀ।
ਬੇਟਾ ਜੀ, ਕਿਵੇਂ?
ਚਿੱਟੇ ਦਾ ਟੀਕਾ ਲਾ ਲਿਆ ਸੀ।
ਚਿੱਟੇ ਦਾ ਟੀਕਾ।
ਹਾਂਜੀ, ਇੱਕੋ ਹੀ ਸੀ ਜੀ।
ਇੱਕੋ ਹੀ ਸੀ।
ਇੱਕੋ ਸੀ। ਅਸੀਂ ਦੋਨੇ ਜੀ ਸੀਗੇ, ਮੈਂ ਥੋੜੀ ਜਿਹੀ ਕੰਡ ਮਰਾਈਨੀ ਹੈਗੀ, ਦੋਨੇ ਜੀ ਸੀ, ਉਹ ਵੀ ਮੁੱਕ ਗਿਆ, ਉਹ ਵੀ ਸਾਥ ਛੱਡ ਗਿਆ, ਪੁੱਤ ਵੀ ਸਾਥ ਛੱਡ ਗਿਆ, ਘਰ ਵੀ ਡਿੱਗਿਆ ਟਿਆ ਪਿਆ, ਕੋਈ ਸੁਣਾਈ ਨਹੀਂ, ਸਰਪੰਚ ਸੁਣਾਈ ਨਹੀਂ ਕਰਦਾ, ਕੋਈ ਕੋਈ ਸਰਕਾਰ ਸੁਣਾਈ ਨਹੀਂ ਕਰਦੀ ਗੀ।
ਕਿੰਨੀ ਉਮਰ ਸੀ ਮਾਂ ਜਦੋਂ ਪੁੱਤ ਚਲਿਆ ਗਿਆ?
ਵੀਹ ਸਾਲ ਦਾ ਸੀ ਜੀ।
ਪਿੰਡ ਚੋਂ ਮਿਲ ਜਾਂਦਾ ਨਸ਼ਾ?
ਹਾਂ।
ਪਿੰਡ ਚੋਂ ਮਿਲ ਜਾਂਦਾ ਸੀ ਨਸ਼ਾ?
ਹਾਂਜੀ, ਨਸ਼ਾ ਗੁੜ ਵਾਂਗੂ ਮਿਲਦਾ ਵਾਧੂ ਜੀ।
ਅੱਜ ਵੀ ਮਿਲਦਾ?
ਅੱਜ ਵੀ ਮਿਲਦਾ ਜੀ। ਜਾ ਕੇ ਸਾਡੇ ਨਾਲ ਜਾ ਸਕਦੇ, ਸਾਡੇ ਨਾਲ ਦੇਖ ਸਕਦੇ ਹਾਂ, ਅਸੀਂ ਤੁਹਾਨੂੰ ਦਿਖਾ ਵੀ ਸਕਦੇ ਹਾਂ ਵੀ ਆਹ ਵੇਖ ਲਓ ਕਿੰਨਾ ਨਸ਼ਾ ਵਿਕੀ ਜਾਂਦਾ। ਮੋਟਰਸਾਈਕਲਾਂ ਤੇ ਆਉਂਦੇ ਆ, ਕਿਸੇ ਦਾ ਭਾਂਡਾ ਨਹੀਂ ਛੱਡਦੇ, ਕਿਸੇ ਦੇ ਪ੍ਰਾਂਤ ਨਹੀਂ, ਕਿਸੇ ਦਾ ਬੱਠਲ ਨਹੀਂ, ਕਿਸੇ ਦੀ ਮੋਟਰ ਨਹੀਂ, ਸਭ ਲੈ ਜਾਂਦੇ ਆ ਪੱਟ ਕੇ।
ਪੁਲਿਸ ਕੀ ਕਰਦੀ ਹੈ?
ਪੁਲਿਸ ਕੁਛ ਨਹੀਂ ਕਰਦੀ ਜੀ, ਇੱਕ ਵਾਰੀ ਫੜ ਕੇ ਲੈ ਜਾਂਦੇ, ਦੂ ਹੱਥਾਂ ਨੂੰ ਛੱਡ ਦਿੰਦੇ। ਕੁਛ ਨਹੀਂ।
ਪੁੱਤ ਦੀ ਫੋਟੋ ਹੱਥ 'ਚ ਫੜੀ ਹੈ, ਮਤਲਬ ਮਾਂ ਦੇ ਤਾਂ ਦਿਲ ਪੱਥਰ ਕਰਕੇ ਲਈ ਫਿਰਦੇ ਹੋਣਗੇ ਜਿਹੜੀ।
ਪੱਥਰ ਹੀ ਜੀ ਦਿਲ ਸੁਣ, ਐਂ ਕਹਿ ਦਿੰਦੇ ਆ, ਰੱਬਾ ਤੂੰ ਇਹ ਸਾਡਾ ਪੁੱਤ ਨਹੀਂ ਖੋਣਾ ਸੀ, ਸਾਡੀ ਰੋਟੀ ਦਾ ਸਹਾਰਾ ਸੀਗਾ।
ਸਾਡੀਆਂ ਫੈਂਕੀਆਂ ਵੀ ਕੌਣ ਚੱਕੂਗਾ? ਜਦੋਂ ਸਾਡੀ ਮੌਤ ਹੋ ਗਈ, ਸਾਨੂੰ ਵੀ ਕੌਣ ਚੱਕੂਗਾ, ਕੌਣ ਮੋਢਾ ਲਾਊਗਾ?
ਸਾਰਾ ਕੁਝ ਉੱਜੜ ਗਿਆ।
ਸਾਰਾ ਕੁਛ ਉੱਜੜ ਗਿਆ। ਹੁਣ ਮੈਨੂੰ ਖਾ ਦਿੰਦੇ ਆ, ਕੋਈ ਸਰਪੰਚ ਕੋਲੇ ਜਾ ਵੜਾ, ਘਰ ਕੋਈ ਘਰ ਦਾ ਇੰਤਜ਼ਾਮ ਕਰਾ ਲਾ। ਸਰਪੰਚ ਕਹਿੰਦਾ ਆਪਣੇ ਤਾਂ ਹੈ ਹੀ ਨਹੀਂ, ਇਹੋ ਜਿਹਾ ਕੰਮ ਹੈ ਹੀ ਨਹੀਂ, ਕੋਈ ਆਉਂਦੀ ਨਹੀਂ, ਕੋਈ ਸਰਕਾਰ ਨਹੀਂ ਦਿੰਦੀ ਪੈਸਾ। ਮੈਂ ਕਹਿੰਦੀ ਚੱਲ ਕੋਈ ਨਾ, ਥੱਲੇ ਆ ਜਾਣਗੇ ਤਾਂ ਆ ਜਾਣ ਦੇ। ਮੇਰੀ ਦੋਹਤੀ ਰਹਿੰਦੀ ਹੈ ਜੀ ਮੇਰੇ ਕੋਲੇ।
ਅੱਛਾ, ਕਿਹੜਾ ਪਿੰਡ ਹੈ ਬੇਬੇ ਤੁਹਾਡਾ?
ਝੁੰਬਾ ਜੀ।
ਝੁੰਬ।
ਹਾਂਜੀ।
ਤੁਹਾਡੇ
ਜੀ ਮੇਰੇ ਹਸਬੈਂਡ ਨੇ, ਘਰ ਵਾਲਾ ਮੇਰੇ।
ਘਰ ਵਾਲਾ
ਹਾਂਜੀ।
ਕਰਜ਼ਾ ਸੀ?
ਹਾਂਜੀ, ਗਲ ਫੜਾਹਾ ਲੈ ਕੇ ਮੁੱਕ ਗਏ।
ਕਿੰਨੀ ਉਮਰ ਸੀ ਭੈਣੇ ਜਦੋਂ ਇਹ?
ਮੇਰੀ ਉਮਰ ਵੀ ਜੀ ਥੋੜ੍ਹੀ ਓ ਸੀਗੀ ਤੇ ਮੇਰੀ ਕੁੜੀ ਸੱਤ ਚਾਰ ਪੰਜ ਕੁ ਸਾਲਾਂ ਦੀ ਸੀਗੀ, ਮੁੰਡਾ ਦੋ ਢਾਈ ਕੁ ਸਾਲਾਂ ਦਾ। ਮੁੰਡਾ ਹਜੇ ਪੜ੍ਹਦਾ, ਕੁੜੀ ਪੜ੍ਹ ਹਟੀ।
ਛੋਟੀ ਉਮਰ 'ਚ ਸਿਰ ਤੋਂ?
ਹਾਂਜੀ ਹਾਂਜੀ, ਦੋ ਹਜ਼ਾਰ ਚੌਦਾਂ ਚ ਮੁੱਕੇ ਨੇ ਇਹ।
ਕਿੰਨਾ ਕਰਜ਼ਾ ਸੀਗਾ ਜੀ?
ਕਰਜ਼ਾ ਵੀਰ ਜੀ ਹੁਣ ਇਹਦਾ ਯਾਦ ਵੀ ਬਹੁਤ ਸੀਗਾ। ਹੁਣ ਮੈਂ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰਦੀ ਹਾਂ, ਜ਼ਿਮੀਂਦਾਰਾਂ ਦਾ ਝਾੜੂ ਪੋਚਾ, ਕਦੇ ਕਿਸੇ ਦਾ ਗੋਹਾ ਸਿੱਟਤਾ, ਐਦਾਂ ਕੰਮ ਕਰਦੀ ਹਾਂ।
ਬੱਚੇ ਕਿੱਡੇ ਕਿੱਡੇ ਕਾ?
ਬੱਚੇ ਹੁਣ ਵੱਡੇ ਹੋਏ ਨੇ ਜੀ, ਜਦ ਤਾਂ ਛੋਟੇ ਛੋਟੇ ਸੀ। ਕੁੜੀ ਹੁਣ ਬਾਰਾਂ ਕਰਕੇ ਹਟੀ ਆ।
ਕਿਸੇ ਕਿਸੇ ਸਰਕਾਰ ਨੇ ਬਾਂਹ ਫੜੀ ਕਿਸੇ?
ਨਹੀਂ ਜੀ ਨਹੀਂ, ਕਿਸੇ ਨੇ ਨਹੀਂ ਫੜੀ ਬਾਂਹ।
ਸਰ ਕੋਈ ਆ ਨਵੀਂ ਸਰਕਾਰ ਕਹਿੰਦੀ ਸੀ ਅਸੀਂ ਹੱਲ ਕਰਾਂਗੇ, ਕੋਈ ਆਇਆ ਕੋਈ?
ਨਹੀਂ ਜੀ, ਕੋਈ ਨਹੀਂ ਹੱਲ ਕਰਿਆ, ਕੁਛ ਨਹੀਂ ਬਣਿਆ।
ਤੁਹਾਡੇ ਮਾਤਾ ਜੀ ਹਾਂ ਪਤਾ ਹੀ ਸੀਗੇ ਇਹਨਾਂ ਦੀ ਮੌਤ?
ਘਰ ਵਾਲਾ। ਹਾਂਜੀ, ਤੀਹ ਸਾਲ ਹੋ ਗਏ ਜੀ ਮੁੱਕਿਆਂ ਨੂੰ।
ਤੀਹ ਸਾਲ ਹੋ ਗਏ ਕਰਜ਼ੇ ਕਰਕੇ?
ਹਾਂ ਹਾਂ, ਕਰਜ਼ੇ ਖਾਤਰ ਗੋਲੀ ਖਾ ਗਿਆ ਸੀ ਕਣਕ ਵਾਲੀ, ਖੁਦਕੁਸ਼ੀ ਕਰ ਲਈ ਸੀ। ਬੱਚੇ ਛੋਟੇ ਛੋਟੇ ਹੀ ਸੀਗੇ, ਪੈਲੀ ਸੀ ਉਹ ਵੀ ਗਹਿਣੇ ਕਰਤੀ ਮੈਂ। ਹੁਣ ਕੋਲੇ ਕੁਛ ਨਹੀਂ, ਬਸ ਟਾਈਮ ਪਾਸ ਕਰਦੇ ਆਂ ਆਪਦਾ।
ਕਰਜ਼ਾ ਫਿਰ ਕਿਵੇਂ ਹੋ ਗਿਆ ਸੀਗਾ ਜੀ ਕਰਜ਼ਾ?
ਕਰਜ਼ਾ ਹੀ ਲੈ ਕੇ ਖਾਈ ਗਏ ਭਾਈ, ਜਦੋਂ ਕਿਤੇ ਕਿਸੇ ਦਾ ਕੋਈ ਦੇਣਾ ਲੈਣਾ ਸੀ ਲਾਉਂਦੇ, ਫਿਰ ਅਗਲਾ ਘਰੇ ਆਉਂਦਾ ਸੀ, ਅਸੀਂ ਚੜੀ ਗਿਆ। ਫਿਰ ਜਦੋਂ ਨਾ ਹੀ ਲਿਆ ਫਿਰ ਚੱਕ ਕੇ ਗੋਲੀ ਖਾ ਗਿਆ।
ਗੋਲੀਆਂ ਖਾ ਗਏ?
ਜਦੋਂ ਕਰਜ਼ੇ ਵਾਲੇ ਤੰਗ ਕਰਦੇ ਸੀ, ਕਰਜ਼ਾ ਮੁੜਿਆ ਨਾ ਸਾਥੋਂ, ਕੋਲੇ ਸਾਡੇ ਕੁਛ ਨਹੀਂ ਸੀ। ਜਿੱਦੇ ਮੁੱਕਿਆ ਤੇ ਨੂਨ ਦਾ ਚਮਚਾ ਵੀ ਨਹੀਂ ਸੀ ਮੇਰੇ ਘਰ। ਲੋਕਾਂ ਦਾ, ਜ਼ਿਮੀਂਦਾਰਾਂ ਦੀ ਧੀਆਂ, ਲੋਕਾਂ ਦਾ ਕੰਮ ਕਰਕੇ ਕਪਾਹ ਨਰਮਾ ਚੁੱਕ ਕੇ ਲੀੜੇ ਧੋ ਕੇ ਜਵਾਕ ਪਾਲੇ ਸੀ।
ਕਿਹੜਾ ਪਿੰਡ ਮਤਲਬ ਤੁਹਾਡਾ?
ਹਿੰਮਤਪੁਰਾ, ਹਿੰਮਤਪੁਰਾ।
ਹੈ ਮੋਗੇ।
ਫਿਰ ਬੇ ਹਾਂ, ਫਿਰ ਬੇਟਾ ਵੀ ਮੁੱਕ ਗਿਆ ਸੀਗਾ ਐਕਸੀਡੈਂਟ ਹੋ ਕੇ।
ਅੱਛਾ, ਬੇਟੇ ਨੂੰ ਕੀ ਹੋ ਗਿਆ ਸੀਗਾ ਜੀ?
ਬਹੁਤ ਔਖਾਂ ਕੱਟੀਆਂ ਫਿਰ। ਉਹਦਾ ਐਕਸੀਡੈਂਟ ਹੋ ਗਿਆ ਸੀ, ਉਹ ਕੰਮ ਤੇ ਲਾਇਆ ਸੀ ਪੰਜ ਸੌ ਰੁਪਈਏ ਦੀ ਖਾਤਰ ਸੌਦੇ ਵਾਲੀ ਦੁਕਾਨ ਤੋਂ, ਉਹਦਾ ਟਾਈਮ ਪਾਸ ਕਰਦੀ ਸੀ।
ਕਹਿਰ ਹੀ ਟੁੱਟ ਗਿਆ ਦੁੱਖਾਂ ਦਾ।
ਹਾਂ ਬਸ ਭਾਈ ਜਮਾਂ ਕੁਛ ਨਹੀਂ ਭਾਈ ਜਾਣੀ ਦੇਖਣ ਨੂੰ ਹੈਗਾ।
ਕੋਈ ਸੁਣਨ ਸੁਣਵਾਈ ਕਰਨ ਆਇਆ?
ਨਾ ਨਾ, ਕਿਸੇ ਨੇ ਨਹੀਂ ਸੁਣੀ ਵੀਰ, ਕੋਈ ਨਹੀਂ ਆਇਆ। ਜਿੱਥੋਂ ਦੇਣਾ ਉਹ ਵੀ ਅਗਲਾ ਕਹਿੰਦਾ ਦਿਓ ਕਿਤੋਂ, ਦੋ ਮਰਜ਼ੀ ਦਿਓ।
ਦੇਣ ਵਾਲਾ ਕਹਿੰਦਾ ਦਿਓ, ਕੋਈ ਮਦਦ ਕਰਨ ਆਇਆ ਨਹੀਂ।
ਹਾਂ ਦਿਓ, ਹਾਂ ਨਾ, ਕਿਸੇ ਨੇ ਨਹੀਂ ਕਰੀ।
ਤੁਹਾਡੇ?
ਚਿੱਟਾ ਪੀਂਦਾ ਸੀ ਵੀਰੇ ਨੇ, ਸ਼ਰਾਬ ਪੀਂਦਾ ਸੀ। ਕਰਜ਼ੇ ਹੂੰ, ਕਰਜ਼ੇ ਦਾ ਕਾਰਨ ਮਰ ਗਿਆ ਮੇਰੇ ਕੋਲ ਸਬੂਤ।
ਚਿੱਟਾ ਹੀ ਪੀਂਦਾ ਸੀ? ਤੁਹਾਡਾ ਤੁਹਾਡੇ ਪਤੀ ਹੈ ਜੀ?
ਹਾਂ ਹਾਂ।
ਕਿੰਨਾ ਕੁ ਚਿਰ ਹੋ ਗਿਆ ਸੀ ਪੀਂਦਿਆਂ ਨੂੰ?
ਇਹਨੂੰ ਅੱਠ ਸਾਲ ਹੋ ਗਏ ਸੀ।
ਅੱਠ ਸਾਲ। ਸ਼ਰੇਆਮ ਮਿਲਦਾ ਹੈ?
ਹਾਂ ਵੀਰੇ, ਸਰੇਆਮ।
ਹਿੰਮਤਪੁਰੇ 'ਚ ਨਸ਼ਾ ਨਸ਼ਾ ਤਾਂ ਵਾਧੂ ਮਿਲਦਾ।
ਹਾਂਜੀ,
ਪੂਰਾ ਪਿੰਡ ਹੈ।
ਹਾਂ, ਵਾਧੂ ਮਿਲਦਾ ਨਸ਼ਾ, ਵਾਧੂ ਮਿਲਦਾ।
ਵਾਧੂ ਮਿਲਦਾ ਹੈ, ਕੋਈ ਰੋਕ ਟੋਕ ਨਹੀਂ ਹੈ। ਤੇ ਕਿੰਨੀ ਅ, ਉਮਰ ਵੀ ਥੋੜੀ ਲੱਗਦੀ ਹੈ,
ਹਾਂ, ਛੋਟੇ ਚਾਲੀ ਸਾਲ ਦੇ ਹੋਏ ਸੀ ਇਹਦੇ।
ਚਾਲੀ ਸਾਲ।
ਹੂੰ।
ਕਿੰਨੇ ਬੱਚੇ ਆ ਜੀ?
ਤਿੰਨ ਬੱਚੇ ਆ, ਇੱਕ ਕੁੜੀ।
ਤੇ ਪੁਲਿਸ ਨਹੀਂ ਰੋਕਦੀ ਨਸ਼ੇ ਵਾਲਿਆਂ ਨੂੰ?
ਨਹੀਂ ਰੋਕਦੀ।
ਲੈ ਜਾਂਦੇ ਫਿਰ ਉਹਦੀ ਛੱਡ ਦਿੰਦੇ ਆ, ਲੈ ਕੇ ਉਹਦੀ ਛੱਡ ਦਿੰਦੇ ਆ।
ਹਾਂਜੀ।
ਹੂੰ।
ਉਹ ਤਾਂ ਰਲੇ ਮਿਲੇ ਉਹਦੀ ਛੱਡ ਦਿੰਦੇ ਆ ਬਸ।
ਲੋਕਾਂ ਦੇ ਪੁੱਤ ਮਰੀ ਜਾਣ, ਕੋਈ ਫਰਕ ਨਹੀਂ।
ਹਾਂ, ਮਰ ਕੁਛ ਹੋਈ ਜਾਵੇ, ਕੁਛ ਹੋਈ ਜਾ।
ਮੈਂ ਕਹਿੰਦੇ ਉਹਨਾਂ ਨੂੰ ਫੜਾਓ ਜਿਹੜੇ ਵੇਚਦੇ ਆ, ਹੁਣ ਸਾਨੂੰ ਕੀ ਪਤਾ ਕੌਣ ਵੇਚਦਾ ਹੈਗਾ।
ਲੋਕਾਂ ਦੇ ਲੋਕਾਂ ਦੇ ਘਰ ਵਾਲੇ, ਲੋਕਾਂ ਦੇ ਪੁੱਤ ਮਰੀ ਜਾਂਦੇ ਆ, ਕਿਸੇ ਨੂੰ ਕੋਈ ਫਰਕ ਨਹੀਂ।
ਹਾਂ, ਕੋਈ ਫਰਕ ਨਹੀਂ।
ਇਹ ਸਰਕਾਰ ਨੇ ਵੀ ਨਸ਼ਾ ਨਹੀਂ ਬੰਦ ਕੀਤਾ।
ਨਾ ਨਾ, ਨਹੀਂ ਕਰਿਆ। ਸਾਡੇ ਕੋਲ ਸਬੂਤ ਵੀ ਹੈ ਵੀਰੇ, ਜੇ ਤਾਂ ਸਬੂਤ ਨਾ ਹੋਣ ਵੀ ਕਰਜ਼ੇ ਚੱਕੇ ਵੀ ਨਹੀਂ, ਕਰਜ਼ੇ ਚੱਕੇ ਆ, ਫਿਰ ਖਾ ਕੇ ਮਰ ਜਾਂਦੇ, ਫਿਰ ਔਖਾ ਤਾਂ ਬਗਾਨੀਆਂ ਧੀਆਂ ਨੂੰ ਹੈ।
ਤੁਹਾ
ਬੱਚੇ ਪਾਲਣ ਕ ਉਹ ਕਰਨ, ਕੰਮ ਕਰਨ ਹੈਂ। ਖੇਤੀਬਾੜੀ ਵੀ ਇੰਨੀ ਹੈ ਨਹੀਂ, ਦੋ ਕਿੱਲਿਆਂ ਨਾਲ ਕਿੱਥੋਂ ਗੁਜ਼ਾਰਾ ਹੁੰਦਾ।
ਧੀਆਂ ਕੰਮ ਵੀ ਨਹੀਂ ਕਰ ਸਕਦੀਆਂ, ਜ਼ਿਮੀਂਦਾਰਾਂ ਦੀਆਂ ਧੀਆਂ ਮੈਂ ਕੰਮ ਵੀ ਨਹੀਂ ਕਰ ਸਕਦੀਆਂ, ਕਿਸੇ ਦਾ ਬੇੜਾ ਪੂਰਾ ਕਰਨਾ ਹੁੰਦਾ।
ਹੂੰ ਹੂੰ
ਉਹ ਵੀ ਸ਼ਰਮ ਆਉਂਦੀ ਜੇ ਕਿਸੇ ਤੇ ਜਾਂਦੇ ਆ, ਸ਼ਰੀਕ ਕਹਿੰਦੇ ਲੋਕਾਂ ਦੇ ਕਰ ਦਿੰਦੀਆਂ ਇਹ।
ਸਾਰੇ
ਠੀਕ ਹੈ। ਇਹ ਮਾਤਾ ਜੀ ਕੌਣ ਸੀ?
ਮੇਰਾ ਪੁੱਤ ਸੀ ਜੀ।
ਕੀ ਹੋ ਗਿਆ ਇਹਨਾਂ ਨੂੰ?
ਹੈਂ?
ਖੁਦਕੁਸ਼ੀ ਕੀਤੀ ਹੈ?
ਹਾਂ ਜੀ।
ਕੀ ਕਾਰਨ ਬਣਿਆ ਸੀ?
ਕਾਰਨ ਕੀ ਬਣਾ ਸੀ ਜੀ, ਵਾਹਣ ਬੀਜਦਾ ਸੀ, ਕਰਜ਼ਾ ਵਾਹਲਾ ਹੋ ਗਿਆ, ਠੇਕੇ ਠੇਕੇ ਤੇ ਲੈਂਦਾ ਸੀ, ਕਰਜ਼ਾ ਵਾਹਲਾ ਹੋ ਗਿਆ ਤੇ ਘਰ ਵਾਲੀ ਦੇ ਦਿਮਾਗ ਤੇ ਬੋਝ ਪੈ ਗਿਆ, ਤੇ ਕੁਛ ਘਰ ਵਾਲੀ ਨੂੰ ਤੰਗ ਸੀ, ਕੁਛ ਵੀ ਪੈਸੇ ਨੂੰ ਤੰਗ ਹੋ ਗਿਆ ਵੀ ਬੋਝ ਪੈ ਗਿਆ, ਤੇ ਕੁਛ ਜੀ ਹੁਣ ਵੇਖੋ ਘਰ ਵਾਲੀ ਦਾ ਵੀ ਦਿਮਾਗ ਤੇ ਬੋਝ ਹੀ ਆ, ਸਾਡੇ ਮਗਰ ਹੀ ਪਈ ਹੈ, ਜਿਹੜਾ ਉਹਦਾ ਮਾਂ ਪਿਓ ਵੀ ਨੀ ਉਹਨੇ ਗਿਆ ਉਹਦਾ, ਤੇ ਦੋ ਬੱਚੇ ਆ ਜੀ।
ਹੂੰ
ਹੁਣ ਅਸੀਂ ਉਹ ਆਪ ਉਹਨਾਂ ਦਾ ਜੋ ਮੇਰੇ ਪੁੱਤ ਦਾ ਜਿਹੜਾ ਬਾਪ ਆ ਉਹ ਬ- ਬੈਠਾ ਬਸ ਗੋਲਣੀਆਂ ਹੋਏ, ਪੁੱਤਾਂ ਦੇ ਦੁੱਖ ਬਹੁਤ ਹੁੰਦੇ ਆ ਜੀ। ਤੇ ਹੁਣ ਮੈਂ ਕੋਈ ਮਾੜਾ ਮੋਟਾ ਕੰਮ ਧੰਦਾ ਕਰਦੀ ਆ ਖੇਤੀਬਾੜੀ ਦਾ, ਕੋਈ ਝੋਨਾ ਲਾਉਂਦੇ ਆ ਜਾਂ ਕੱਖ ਕੱਢਦੇ ਝੋਨੇ 'ਚ, ਉਹ ਜਵਾਕਾਂ ਨੂੰ ਪਾਲਦੇ ਆ ਜੀ ਅਸੀਂ।
ਕਿੰਨੀ ਉਮਰ ਸੀ ਮਾਤਾ ਇਹਨਾਂ ਦੀ?
ਇਹਨਾਂ ਦੀ ਸੀਗੀ ਪੰਤਾਲੀ ਕੀ ਉਮਰ ਹੋ ਗਈ, ਪੰਤਾਲੀ ਤੀਹ ਕੁ ਸਾਲਾਂ ਦੀ ਉਮਰ ਸੀ ਬਸ, ਜਵਾਕ ਛੋਟੇ ਸੀ ਜੀ।
ਐਡਾ ਕਿੱਥੇ ਸੀ, ਪੈਂਤੀ ਛੱਤੀ ਸਾਲ ਦੀ ਉਮਰ ਸੀਗੀ ਜੀ ਇਹਦੀ। ਇਹ ਤਾਂ ਵਿਚਾਰੇ ਦਾ ਬਲੱਡ ਵੱਧ ਆ ਗਿਆ, ਇਹਨੂੰ ਪਤਾ ਨਹੀਂ ਚੱਲਦਾ। ਇਹਦੀ ਨੂੰਹ ਤਾਂ ਪਾਗਲ ਹੋ ਗਈ।
ਹੂੰ
ਤੇ ਮੁੰਡਾ ਫਿਰ ਜਦੋਂ ਵੀ ਠੇਕੇ ਸੇ ਤੇ ਜ਼ਮੀਨ ਲੈਂਦਾ ਸੀ, ਉਹ ਰੁਪਈਏ ਚੜ ਗਏ ਸਿਰ, ਠੀਕ ਆ, ਉਹਨੇ ਖੁਦਕੁਸ਼ੀ ਕਰ ਲਈ।
ਹੂੰ ਹੂੰ
ਇਹਨਾਂ ਇਹਦਾ ਬਲੱਡ ਵੱਧਦਾ, ਇਹਨੂੰ ਤਾਂ ਪਤਾ ਹੀ ਨਹੀਂ ਚੱਲਦਾ ਵੀ ਮੈਂ ਕੀ ਕਹਿਣਾ ਕੀ ਨਹੀਂ ਕਹਿਣਾ। ਨੂੰਹ ਇਹਦੀ ਪਾਗਲ ਹੋਈ ਫਿਰਦੀ, ਉਹ ਤਾਂ ਦੇਖਣਾ ਵੀ ਤਾਂ ਐਡਾ ਸਿਰ ਆ ਉਹਦਾ, ਕੋਈ ਉਹਨੂੰ ਨਹਾਉਣ ਦੀ ਨਹੀਂ ਸੋਝੀ, ਕੋਈ ਉਹਨੂੰ ਕੱਪੜਿਆਂ ਦੀ ਨਹੀਂ ਸੋਝੀ, ਬਸ ਲੱਕੜਾਂ ਚੁਗਲੀਆਂ ਨੀਰਾ ਐਂ ਤੁਰੀ ਫਿਰਦੀ ਆ।
ਝੁੰਬਾ ਜੀ, ਝੁੰਬਾ ਝੁੰਬਾ ਭਾਈ ਕਾ ਝੁੰਬਾ, ਬਠਿੰਡਾ ਬਠਿੰਡਾ ਇਲਾਕਾ।
ਇਹ ਉਹਨੂੰ ਵੇਖ ਵੇਖ ਹੀ ਇਹ ਝੁਰੀ ਜਾਂਦੇ ਆ, ਇੱਕ ਬੇਟਾ ਇੱਕ ਬੇਟੀ ਉਹਦੀ।
ਚੱਲ ਰੱਬ ਨੂੰ ਆਨੇ ਅਸਤਾ ਦੁਖੀ ਆ ਵੀ ਮੌਤ ਹੀ ਦੇ ਦੇ ਸਾਨੂੰ
ਇਹ ਬਹੁਤ ਦੁਖੀ ਹੈ, ਇਹ
ਦੁਖੀ ਆ ਵੀਰੇ ਇਹ,
ਤਾਂ।
ਬਲੱਡ ਵੱਧਦਾ ਇਹਦਾ।
ਅੰਤ ਅੰਤ ਦੀ ਦੁਖੀ ਆ ਪੁੱਤ ਇਹ, ਅੰਤ ਦੀ ਦੁਖੀ ਆ ਮੈਂ ਕਿ ਜਦੋਂ ਨੂੰਹ ਵੀ ਕਮਲੀ ਹੋ ਗਈ, ਪੁੱਤ ਵੀ ਮੁੱਕ ਗਿਆ, ਉਹਦੇ ਬੱਚ- ਬੱਚਿਆਂ ਦਾ ਕੌਣ ਬਾਲੀ ਵਾਰਸ ਆ ਜੀ?
ਉਹ ਗੱਲ ਨਹੀਂ ਸੁਣਦੇ ਬੱਚੇ, ਗੱਲ ਨਹੀਂ।
ਤੇ ਉਹ ਗੱਲ ਹੀ ਨਹੀਂ ਸੁਣਦੇ, ਬੱਚੇ ਗੱਲ ਨਹੀਂ ਸੁਣਦੇਗੇ। ਇਹ ਤਾਂ ਅੰਤ ਦੀ ਦੁਖੀ ਆ ਵਿਚਾਰੀ, ਹਾਂ, ਬਹੁਤ ਦੁਖੀ ਆ। ਐਡੇ ਐਡੇ ਪੁੱਤ ਜਰਨੇ ਸੌਖੇ ਨਹੀਂ ਪਏਗੇ, ਬਹੁਤ ਔਖੇ ਨੇ ਐਡੇ ਐਡੇ ਗੱਭਰੂ ਜਵਾਨ ਜਰਨੇ। ਹਾਂ।
ਤੁਹਾਡੇ ਬੱਚੇ ਨੂੰ ਕੀ ਹੋਇਆ ਸੀਗਾ?
ਬੱਚਾ ਮੇਰਾ ਵੀ ਨਸ਼ਾ ਕਰਦਾ ਸੀਗਾ।
ਨਸ਼ਾ ਕਰਦਾ ਸੀ? ਕਾਹਦਾ ਕਰਦਾ ਸੀਗਾ?
ਹਾਂਜੀ, ਇਹ ਗੋਲੀਆਂ ਖਾਂਦਾ ਸੀਗਾ।
ਗੋਲੀਆਂ ਪਿੰਡ ਚੋਂ ਮਿਲਦੀਆਂ ਗੋਲੀਆਂ?
ਹਾਂਜੀ, ਆਹ ਨਹੀਂ ਪਤਾ ਕਿੱਥੋਂ ਮਿਲਦੀਆਂ ਸੀ, ਕਿੱਥੋਂ ਨਹੀਂ ਮਿਲਦੀਆਂ ਸੀਗੀਆਂ।
ਅੱਛਾ
ਉਦੋਂ ਬਾਅਦ ਪੈਸੇ ਮੰਗਦਾ ਸੀ ਮੇਰੇ ਤੋਂ। ਮੈਂ ਕਿਹਾ ਵੀ ਮੇਰੇ ਕੋਲੇ ਪੈਸੇ ਹੈ ਨਹੀਂ ਗੇ। ਪਤਾ ਨਹੀਂ ਇਹ ਕਿੱਥੋਂ ਪੀਤੀ ਆ, ਕਿੱਥੋਂ ਨਹੀਂ ਪੀਤੀ ਗੀ। ਪੀ ਕੇ ਘਰੇ ਆ ਗਿਆ।
ਅੱਛਾ।
ਜਦ ਪੀ ਕੇ ਘਰੇ ਆ ਗਿਆ, ਸਾਡਾ ਮੌਕਾ ਨਹੀਂ ਲੱਗਿਆ ਗਾ ਲਿਜਾਣ ਦਾ। ਇਹਨੇ ਘਰੇ ਹੀ ਮੌਤ ਦੇਤੀ, ਬਹੂ ਤਲਾਕ ਦੇ ਗਈ ਸੀ।
ਕਿੰਨੀ ਉਮਰ ਸੀ ਉਦੋਂ ਜਦੋਂ ਡੈਥ ਹੋਈ ਆ?
ਇਹਨੂੰ ਤਾਂ ਤਿੰਨ ਕੁ ਸਾਲ ਹੀ ਹੋਏ ਆ।
ਅੱਛਾ, ਨਹੀਂ ਉਦੋਂ ਉਮਰ ਕਿੰਨੀ ਸੀਗੀ?
ਉਦੋਂ ਮੇਰੇ ਖਿਆਲ ਨਹੀਂ ਪਤਾ, ਦਿਮਾਗ ਘਰੇ ਕੋਈ ਵੀ ਨਹੀਂ, ਚਾਰ ਮੌਤਾਂ ਹੋਈਆਂ ਪਈਆਂ।
ਅੱਛਾ, ਘਰੇ ਤੁਸੀਂ ਇਕੱਲੇ ਹੋ?
ਬਸ ਇੱਕ ਬਹੂ ਰੰਡੀ ਆ।
ਅੱਛਾ, ਕਿਹੜਾ ਪਿੰਡ ਆ ਮਾਤਾ ਤੁਹਾਡਾ?
ਸਾਡਾ ਰਾਮਾ ਪਿੰਡ।
ਰਾਮਾ।
ਹਾਂਜੀ।